ਇੰਨਾ ਫੇ ਫਰਕ ਨਹੀਂਗਾ ਫੇਰ ਫੇਰ
ਫਰਕ ਹੈ ਇਹ ਘਰ ਦਾ ਉਹ ਥੈਲੀ ਦਾ ਤਾ ਇਹ ਘਰ ਦਾ ਇਹਨੇ ਰੱਖਿਆ ਵਾ ਤਾਂ ਉਹ ਜਿਹੜਾ ਸਾ- ਸਾਨੂੰ ਦਿੱਤਾ ਉਹ ਵੀ ਘਰ ਦਾ ਹੀ ਤਾਂ ਘਰ ਦੀ ਦਾਰੂ ਘਰ ਦਾ ਘਰ ਦਾ ਵੀ
ਕਰਦਾ ਹੀ ਘਰ ਦਾ ਹੀ ਸਭ
ਦਾਰੂ ਦਾਰੂ ਪਰ ਨੂੰ ਦਾਰੂ ਪਰ ਨੂੰ ਬਹੁਤ ਪਿਆ ਚਾਚਾ।
ਵਧੀਆ ਵਧੀਆ ਉਹ ਠੀਕ ਹੈ ਗੱਲ।
ਘਰ ਦਾ ਇਹ ਹਾਂ ਹਾਂ
ਘਰ ਦੀ ਦਾਰੂ ਘਰ ਦਾ ਬੀਜ ਠੀਕ ਹੈ। ਆਪਾਂ ਨੂੰ ਪਤਾ ਵੀ ਭਾਈ ਸਾਡਾ ਅਸੀਂ ਕਿਆ ਕੁਛ ਪਾਇਆ ਪਿਆ ਇਹਦਾ ਮੁੱਲ ਦੀ ਚੀਜ਼ ਦਾ ਸਾਨੂੰ ਪਤਾ ਵੀ ਕਿਆ ਕੁਛ ਪਾਇਆ ਨਹੀਂ ਪਾਇਆ ਪਿਆ।
ਸਾਡਾ ਇਹ ਇਹ ਸਾਡਾ ਬੀਜ ਹੈ ਇਹ
ਹੈ ਕਿ ਨਹੀਂ ਆ ਆ
ਨਾ ਸਾਡਾ ਇਹ ਤਾਂ ਹੀ ਤਾਂ ਕਹਿ ਰਹੇ ਆ ਵੀ ਇਹ ਘਰ ਦਾ ਪਾਣੀ ਥੋੜਾ ਜਿਹਾ ਵੱਧ ਪਾਈ।
ਵੱਧ ਭਾਈ ਆ, ਵੀ ਇਹ ਡਿਗਰੀ ਕੋਈ ਨਹੀਂ ਹੈਗੀ ਦੀ ਡਿਗਰੀ ਕੋਈ ਨਹੀਂ ਹੈਗੀ।
ਹੈ ਹਾਂ। ਹੈਂ।
ਦੇਖੇ ਚਾਚੇ ਨੂੰ ਸਭ ਪਤਾ। ਇਹ ਸਵਰਾਜ ਆ ਇਹ ਤੇ ਸਵਰਾਜ 8100 ਅਸਲੀ ਕਾਲ ਭਾਈ।
ਰਾਜ ਹਾਂ ਸਤਿ ਸ੍ਰੀ ਅਕਾਲ ਜੀ।
ਹੂੰ
8100 ਸਵਰਾਜ।
ਇਹ ਆ ਗਈ ਲਾਲ ਰੰਗ ਵਾਲੀ ਹੁਣ ਭਾਈ। ਤੇ 110 ਆ ਭਾਈ ਆਹ।
ਠੀਕ
ਆਹ ਤਾਂ ਠੀਕ ਹੈ ਜੀਰੀ ਆਹ
ਆਹ ਤਾਂ ਠੀਕ ਹੈ ਜਿਹੜਾ ਬੂਝੇ ਨੀਵੇਂ ਹੈਗੇ ਆ।
ਇੱਕ ਦੋ ਪਲਾਂਟ ਬੁੱਝ ਤਾਂ ਨਹੀਂ ਮੈਂ ਹੈਗੇ ਹੀ ਆ।
ਇੱਕ ਪੰਗਾ ਹੋਰ ਹੈ ਜਿਹੜਾ ਬੂਝਾ ਥੋੜਾ ਨੀਵਾਂ ਰਹੇਗਾ ਹਰਾ ਪਿਆ ਹੈ।
ਹਾਂ। ਹਾਂ ਦਾਣਾ ਇਹਨਾਂ ਦਾ ਪੰਗਾ ਰਹਿਣਾ ਹੀ ਆ ਆਹ ਦਾ ਪੰਗਾ ਹੈਗਾ ਹੀ ਆ
ਉਹ ਥੋੜਾ ਹਰਿਆਈ ਦਿਖਾਈ ਜਾਂਦਾ ਹੈ ਹੋਰ
ਚੱਲ ਉਹਦੇ ਕਰਕੇ ਫੁੱਲ ਪਈ ਮੇਰੇ ਵਾਲੀ। ਸ਼ਾਮ ਨੂੰ ਜਾ ਕੇ ਲੱਗੀ ਕਿਤੇ।
ਹਾਂ।
ਹੋਰ ਉਹਦੇ ਕਰਕੇ ਫੋਨ ਨਹੀਂ ਪਾਈ ਪਟਾਸ ਜੀ ਕਰਕੇ
ਹੋਰ ਪਟਾਸ ਕਰਕੇ। ਮੌਚਾ ਦਿਖਾਈ ਜਾਂਦੀ ਸੀ।
ਉਹਨੇ ਮੌਕੇ ਦਾਣਾ ਦੁੱਧ ਵੀ ਨਹੀਂ ਹੈਗਾ ਉਹਦੇ ਚ।
ਉਹ ਫਿਰ ਵੀ ਦੂਈ ਜੀਰੀ ਨਾਲੋਂ ਆਹ ਜੀਰੀ ਲੋਟ ਹੈ। ਚਾਹੇ ਛੋਟਾ ਬੂਝੇ ਹੈਗਾ ਪਰ 10 12 ਫੈਂਟ ਹੱਦ ਹੈ ਉਹਤੇ ਜ਼ਿਆਦਾ ਨਹੀਂ ਹੈਗਾ।
ਹਾਂ ਹਾਂ ਹਾਂ
ਬਾਕੀ ਜੀਰੀ ਨਾਲੋਂ ਇਹ ਜੀਰੀ 110 ਠੀਕ ਹੈ। ਅਜੇ ਹਲਦੀ ਹੁਲਦੀ ਕਿਆ ਇਹਦਾ ਝਾੜ ਵੀ ਇਹਦਾ ਹੀ ਰਹਿਣਾ ਜਿਹੜਾ ਹੈਗਾ 20 ਬਾਈ ਦਾ।
ਹਾਂ ਹਲਦੀ ਹੁਲਦੀ ਵੀ ਨਹੀਂ ਹੈਗੀ।
ਬਾਕੀ ਇਹਦਾ ਛੋਟਾ ਹੀ ਹੈ ਛੋਟੀ ਹੈ।
ਬਸ ਇਹਦੇ ਬਾਕੀ ਸਤਿ ਸ੍ਰੀ ਅਕਾਲ ਇਹ ਆ
ਇੱਕ 26 ਦਾ ਇੱਕ ਇਹਦਾ ਏ ਬਸ।
26 ਦਾ ਵੀ ਘੱਟੇ ਆ ਚੱਲ ਮਤਲਬ ਇਹ ਜਿਹਾ ਠੀਕ ਹੈ ਮੇਰੇ ਹਿਸਾਬ ਨਾਲ।
ਉਹ ਸਾਰੇ ਬੀਜ ਬਰਾਬਰ ਆ ਗਏ ਬਾਈ ਹੁਣ।
ਸਾਰੇ ਹੀ ਆ
ਸਮਝਿਆ? ਕਿਆ ਸਮਝੂਗਾ ਤੂੰ? ਹੁਣ ਜਿਹਨੇ ਹਾਈਬ੍ਰਿਡ ਵੱਢੀ ਐ।
ਹੂੰ।
ਹੁਣ ਉਹ ਰਾਜੇ ਰਾਜਾ ਕਹਿੰਦਾ ਮੇਰੀ 31 ਕੁਇੰਟਲ ਹੋ ਗਈ।
ਹੂੰ।
ਹੈ? ਉਹ ਰਿਸ਼ਤੇਦਾਰ ਨੂੰ ਆਪਣੇ ਭਾਂਜੇ ਨੂੰ ਫੋਨ ਕਰਿਆ ਇਹੀ ਬੀਜ ਮੈਂ ਕਿਹਾ ਰੇਟ ਕਿੰਨਾ ਨਿਕਲਿਆ?
ਹੂੰ ਹੂੰ ਹੂੰ
ਕਹਿੰਦਾ ਤੇਰਾ 21 ਬਾਈ। 21 ਬਾਈ ਆ ਨਿਕਲਦਾ ਆਪਣਾ।
ਫ਼ਰਕ ਹੈ।
ਹੈਗਾ ਨਹੀਂ? ਇਹ ਨਹੀਂ ਸਭ ਪਤਾ ਵੀ ਸਾਲਾ ਕਿਆ ਹੋਇਆ ਕਿਆ ਨਹੀਂ ਹੋਇਆ। ਭੇਦੇ ਨਹੀਂ ਪਾਇਆ ਬਸ। ਠੀਕ ਨਹੀਂ ਗੱਲ?
ਕੀੜਾ ਲਾਤਾ ਮੈਂ ਮੱਥਾ ਟੇਕ ਲਈ ਹੁਣ ਤਾਂ। ਲੇਟ ਕਰਦਾ ਕੰਮ ਮੱਥੇ ਵਾਲਾ।
ਚੱਲ ਉੱਥੇ ਤਾਂ ਰੋਜ਼ ਦੇਖ ਹੁੰਦਾ ਮਸ਼ੀਨਾਂ ਪਰ।
ਹੂੰ ਉਹ
ਇੱਕ ਇੱਕ ਅੱਧਾ ਗਾਹਕ ਨਵਾਂ ਟੱਕਰ ਦਿੰਦਾ ਰੋਜ਼ ਮਸ਼ੀਨ ਨੂੰ ਕੋਈ ਵੀ ਜਿੰਨੀਆਂ ਵੀ ਮਸ਼ੀਨਾਂ ਹੈ।
ਹਾਂ।
ਮੱਥਾ ਰੋਜ਼ ਟੇਕ ਹੁੰਦਾ। ਹੈ ਕਿ ਨਹੀਂ? ਹਾਂ ਇਹ ਟੇਕ ਲੂਗਾ ਹਲੇ ਗੇੜਾ ਲਾਉਣਾ ਉਹਨੇ ਲਾ ਲਵੇ ਇਕੱਠਾ ਹੀ ਟੇਕਣਾ ਆਪਾਂ
ਆਪਾਂ ਦਾ ਕੰਮ ਆ ਟੇਕ ਲਈ।
ਹਾਂ ਇਹ ਬਾਹਰ ਚੱਲਦਾ
ਨਹੀਂ ਆ ਠੰਡਾ ਜਿਹਾ ਕਰਦਾ ਮੌਸਮ।
ਠੰਡਾ ਜਿਹਾ ਤਾਂ ਹੋ ਗਿਆ।
ਬਹੁਤ ਫਰਕ ਪੈ ਗਿਆ।
ਉਹ ਪਾਲਾ ਲੱਗਦਾ ਟੀਨਾ
ਠੰਡ ਹੋ ਗਈ ਸਵੇਰੋਂ।
ਨਹੀਂ ਆ ਤਾਂ ਬਹੁਤ ਖਾ ਨਹੀਂ ਹੁੰਦਾ।
ਉਹ ਟੀਨਾ ਥੱਲੇ ਪਾਲਾ ਲੱਗਦਾ ਸਵੇਰੋਂ ਥੋੜਾ ਕੰਬਲ ਲੈਣ ਦਾ ਕੰਮ ਹੋਇਆ ਬੰਦਾ।
ਆਇਆ ਵੀ ਇੱਕ ਲੱਖ ਦਾ ਸਵੇਰੋਂ ਮੀਂਹ ਇੱਕ ਲੱਖ ਦਾ ਆਇਆ ਬੱਦਲ ਵਾਲਾ ਇੱਕ ਲੱਖ ਤਾਂ ਇੱਧਰ ਤੇ ਆਇਆ ਹੈ ਛਿਪਦੀ ਕਿੰਨੀ ਤੇ।
ਆਇਆ ਹੀ ਬਹੁਤ ਹੈ।
ਜਦ ਮੈਂ ਕੱਖ ਪਾਉਂਦਾ ਤਾਂ ਤਾਰੇ ਨਿਕਲੇ ਵੇ ਤੇ। ਹਲੇ ਇੱਕ ਵਾਰੀ ਝਾਉਂਦੀ ਕੱਖ ਪਾਉਂਦੀ ਪਾਉਂਦੀ ਉਹਨਾਂ ਦੋ ਤਿੰਨ ਡੰਗਰੇ ਆ ਇੱਥੇ ਜੇ ਝਾਉਂਦੀ ਦੂਰ ਜੇ ਜਦੋਂ ਆ ਚੜਿਆ ਵਾ ਹਵਾ ਦੇ ਨਾਲੇ। ਪਰ ਹੁਣ ਸ਼ਾਮ ਦਾ ਹੀ ਨਹੀਂ ਆਉਂਦਾ ਮੀਂਹ ਰਾਤ ਦਾ ਪਤਾ ਨਹੀਂ।
ਚਲੋ ਵੱਢ ਹੋਣੀ
ਸ਼ਾਮ ਦਾ ਹੀ ਨਹੀਂ ਆਉਂਦਾ।
ਆਹ ਤੇ ਖੜੇ ਆ।
ਬਸ ਹੁਣ ਤਾਂ ਆ ਜਾਵੇ ਹੁਣ ਛੁੱਟੀ ਆ।
ਐਂ ਤਾਂ 45 ਦੇ ਚਲਾਤੇ ਨੇ।
ਅੱਜ ਹੁਣ ਢੇੜ ਦਾ ਮੈਂ ਕੱਦਾ ਫਿਰਦਾ।
ਹਾਂ
ਆ ਖਤਮ ਕਰ ਦੇਣਾ ਕੰਮ। ਅੱਗੇ ਲਾ ਕੇ ਅੱਗੇ ਖਤਮ।
ਹਾਂ।
ਮੰਡੀ ਪਹੁੰਚਾਇਆ ਨਹੀਂ ਸ਼ਾਮ ਤੱਕ।
ਵਜਾ ਲੈਣੀ?
ਹੁਣ ਆ ਕੇ ਜੇ ਮਾਂ ਮੋਟਾ ਕਸਰ ਹੋਈ ਤਾਂ ਕੱਲ ਨੂੰ ਨਹੀਂ ਅੱਜ।
ਤਾਂ ਠੀਕ ਹੈ। ਮੰਡੀ ਮੰਡੀ ਮਾ ਜਾਈਏ ਅੱਜੇ ਦੇ ਜਿਹੜੀ ਮੰਡੀ ਮਾ।
ਇਹ ਸਾਹਮਣੇ ਖੜੇ ਆ ਮੈਂ ਸਾਰੀ ਜਗ੍ਹਾ ਨਹੀਂ ਮਿਲਦੀ ਮੰਡੀ 'ਚ।
ਦੇਖਦੇ ਆ
ਠੀਕ ਵੜਦਾ?
ਹੈਂ ਬਹੁਤ ਬਹੁਤ ਵਧੀਆ।
ਹੈ ਕੁਛ?
ਹੈਂ ਹੈ ਤਾਂ ਕੁਛ ਕੁਛ ਜਿਹੜਾ ਕੁਛ ਹੈਗਾ ਉਹ ਤਾਂ ਦਿਖਦਾ ਹੀ ਆ 10 ਕੁਇੰਟਲ
ਹੌਰਨ ਤਾਂ ਵੱਜਿਆ ਨਹੀਂ ਹਲੇ।
ਔਰ
ਤੇ ਵੱਧ ਹੋਣੀ ਹੈ ਹੈਂ
ਉਹਦਾ ਹੌਰਨ ਤਾਂ ਵੱਜਿਆ ਨਹੀਂ ਇਹ ਸਾਲੀ ਹੌਰਨ ਮਾਰ ਦਿੰਦੀ ਇੰਨੇ ਗੇੜੇ 'ਚ
ਅਗਲਾ ਕਿਹੜਾ ਆ ਜਾਣਾ? ਇੱਕ ਕਿਹੜਾ ਆ ਜਾਣਾ ਹੋਰ।
ਆਇਆ ਬਈ ਇੰਨਾ ਸਬਰ ਕਰ ਤੂੰ ਬਚਾ ਗਿਆ ਜਿਹੜਾ ਹੈਗਾ ਉਹਦਾ ਪੱਲੇ ਪੈ ਜਵੇ।
ਵੱਜ ਗਿਆ।
ਵੱਜ ਗਿਆ ਵੱਜਿਆ
ਬਚਾ ਗਿਆ ਅੱਜ ਸਵੇਰੇ ਆਇਆ ਤਾਂ
ਨਾ ਨਾ
ਗਿਆ।
ਘੱਟ ਵੱਜਿਆ।
ਨਾ ਨਾ ਇਹ ਘੱਟ ਵੱਜੇ ਹਲੇ।
ਘੱਟ ਵੱਜਿਆ ਲਿਆ ਲਿਆ ਕਹਿੰਦਾ ਲਿਆ ਵੱਜ ਗਿਆ ਹੌਰਨ
ਆ ਬਚ ਗਿਆ ਬਚ ਗਿਆ ਬਚ ਗਿਆ ਬਚ ਗਿਆ ਭਾਈ
ਲੈ ਫੜ ਭਾਈ ਚੱਲ ਭਾਈ ਚੱਲ
ਆ ਫੜ ਲੱਡੂ ਮੱਥਾ ਵੀ ਦੇਖ ਲੈ ਚੱਲ ਫੜ ਮੱਥਾ ਵੀ ਦੇਖ ਲੈ ਚੱਲ ਆ ਜਾ
ਬਚ ਗਿਆ ਭਾਈ। ਮੈਂ ਭਾਈ। 16 ਫੁੱਟਾ ਚ 16 ਫੁੱਟਾ ਹੈ?
16 ਉਹ ਕਿੱਲੇ ਜਿਹੜੀ ਪੈਂਦੀ ਘਾਟ ਹੋਵੇ ਯਾਰ ਕਿੱਲਾ
ਇਹ ਮੈਂ ਚਾਰ ਦੀ ਪਾਉਣੀ ਅੱਜ।
ਹੈ?
ਚਾਰ ਦੀ ਪਾਉਣੀ ਅੱਜ।
ਚਾਰ ਨਾਲ ਵੀ ਜੇ ਭਰ ਜੂਗਾ ਤਾਂ ਐ।
ਜੇ ਭਰੂਗਾ ਤਾਂ।
ਹੁਣ ਤਾਂ ਚਾਰ ਗੈਲ ਵੀ ਨਹੀਂ ਭਰਨਾ ਹੀ ਨੇ।
ਆ ਉਹ ਵੀ ਤਾਂ ਐ ਹੈ?
ਹੁਣ ਤਾਂ ਚਾਰ ਗੈਲ ਵੀ ਨਹੀਂ ਭਰਨਾ ਹੀ ਨੇ
ਉਹੀ ਗਾ ਕਹਿੰਦਾ ਜੇ ਚਾਰ ਨਾਲ ਵੀ ਭਰੂਗਾ ਤਾਂ ਐ।
ਉਹ ਕੀਲਾ ਪਿਛਲਾ ਖਾਲੀ ਹੈ ਜਮਾ ਉਹ। ਹੈਂ ਹਾਂ ਤਿੰਨ ਕੁਆਂਟਲ ਹੋਣੀ ਕਿੱਲੇ ਦੇ
ਉੱਥੇ ਤਿੰਨ ਕੁਆਂਟਲ ਹੋਣੀ ਐ। ਦੱਸਤਾ ਤਾਂ ਮੈਂ ਤਿੰਨ ਕੁਆਂਟਲ ਹੋਣੀ ਉੱਥੇ ਤਾਂ। ਹੁਣ ਸਾਲੀ ਬੱਲ ਦੇਖ ਲੈ ਦੇਖਣ ਨੂੰ ਵਧੀਆ ਲੱਗੀ ਜਾਂਦੀ ਹੈ ਨਾ।
ਦੇਖਣ ਨੂੰ ਗੱਪੇ ਨਹੀਂ ਹੈਗਾ ਮਾਲ ਆਲ ਦੁਆਲੇ ਹੈ ਜੀ ਫਾਟ ਫਾਟ ਹੈ। ਜਾਲੇ ਹੁਣ ਜਿਹੜੇ ਪਰਲੇ ਪਾਸੇ ਪੱਟੀ ਉੱਥੇ ਹੈ ਉਹ ਨਹੀਂ।
ਆਹੋ। ਆ ਕੰਮ ਹੈ ਹਾਂ।
ਇੱਕ ਡੱਕਾ ਖੜਾ ਪੰਜ ਹੈ ਨਹੀਂ।
ਸਾਲਾ ਕੰਮ ਖਰਾਬ ਹੈ ਇੱਥੋਂ।
ਚਲੋ ਭਾਈ ਜਿਹੜਾ ਹੈਗਾ ਉਹਦਾ ਵੱਢੀਏ ਅਨਾਜ ਹੁਣ ਜਿਹੜਾ ਹੈਗਾ ਉਹ ਤਾਂ ਉਹਦਾ ਕਰੀਏ ਕਾਬੂ ਹਾਂ ਹੁਣ ਜਿਹੜਾ ਅੱਜ ਆਇਆ ਤਾਂ ਇਹਦਾ ਅੱਜ ਵਾਲਾ ਵੀ ਲੈ ਚੱਲਿਆ ਤਾਂ ਆ ਵੀ ਲੈ ਚੱਲਿਆ ਤਾਂ।
ਉਹਦਾ ਇਹ ਆ ਹੁਣ ਸੁੱਕ- ਆਪਣਾ ਉਹਦਾ ਕ- ਜਿਹੜਾ ਹੈਗਾ ਉਹਦਾ ਇਕੱਠਾ ਕਰੋ। ਠੀਕ ਨਹੀਂ ਗੱਲ? ਆ ਇੱਕ ਆਹ ਪੇਸ ਬਹੁਤ ਪਏ ਵਿੱਚ ਚੂਹੇ ਇੱਥੋਂ ਇਹਨੇ ਸਭ ਤੋਂ ਜ਼ਿਆਦਾ ਇਹਨੇ ਪੇਤੀ ਨੇ ਕਰੀ ਚੂਹੇ ਨੇ।
ਇਹਦਾ ਵੀ ਇਹਨੇ ਤਾਂ ਬਹੁਤ ਪੱਟੀ ਮਿਸ ਕਰੀ ਹੈ। ਉਹ ਵਿੱਚ ਦੇਖੀ ਮੇਰੇ ਥੱਲੇ ਵਾਲੇ ਵਿੱਚ।
ਉਹ ਆਹੋ ਫਿਰ।
ਪਾਣੀ ਨੀ ਲਾਇਆ ਮੈਂ ਉੱਥੇ ਐਨ ਪਿਆ ਭੈਣ ਚੋ ਕਿਹਾ ਭੈਣ ਚੂਹਾ ਹੀ ਚੂਹਾ ਫਿਰਦਾ ਉੱਥੇ।
ਫੇਰ ਕੱਢੇ ਹੋਇਆ। ਫੇਰ।
ਮਾਰ ਕੇ। ਇਹੋ ਜਿਹਾ ਮੋਟਾ ਮੋਟਾ ਚੂਹਾ ਪਲ ਗਿਆ ਉੱਥੇ। ਖਰਗੋਸ਼ ਹੀ ਲੱਗਦਾ।
ਉਹ ਚੂਹਾ ਵੀ ਸਾਲਾ ਪਰਾਲ ਖਾਨੇ ਕਰਕੇ ਹੀ ਹੁੰਦਾ ਜ਼ਿਆਦਾ। ਪਰਾਲ ਖਾਨੇ ਕਰਕੇ ਚੂਹਾ ਜ਼ਿਆਦਾ ਹੁੰਦਾ ਨਹੀਂ ਕਿੱਥੇ ਚੂਹਾ ਆਉਂਦਾ ਇੰਨਾ
ਜਾ ਵੀ ਡੱਕਰਿਆਂ ਟੋਲੀ ਪਿਲਾ ਦਿੰਦੇ ਉਹਨਾਂ ਨੂੰ।
ਆਵੇ ਪੀਉਂਗੇ ਜਾਂ ਪੀਣੀ ਹੋਈ?
ਐ ਡੱਕੇ ਜਿਹੜੇ ਵਿੱਚ ਗਏ ਪਿੱਛੇ ਦੇ ਇਹ ਹਰੇਕ ਬੂਟੇ ਦੇ ਵਿੱਚ ਆ ਲੈ ਹਰੇਕ ਬੂਟੇ ਵਿੱਚ ਗਏ।
ਇਹ ਕਿ ਜਾ ਹੁਣ ਆਹ ਬੂਝਾ ਏ।
ਹਾਂ ਇਹਦਾ ਬੂਟਾ ਹੀ
ਆਹ ਬੂਝਾ ਏ ਆਹ ਆਹ ਮੈਂ ਬੂਝਾ ਰੱਖ ਲੈ ਤੂੰ। ਕੱਦ ਉੱਡਾ ਹੀ ਐ। ਬੱਲਾ ਵਿੱਚ 10 ਭਰੀਆਂ ਬਈ 10 ਸਾਫ ਤੀਆਂ ਝਾੜ ਕਿੱਥੇ ਤੇ ਆਉਣਾ ਫਿਰ?
ਆ ਦੇਖ ਹੁਣ ਇੱਥੇ ਆਏ ਤਿੰਨ ਬੂਟੇ ਠੀਕ ਆ ਦੇ ਗੱਪੇ ਹੈ
ਆਹ ਸਾਲੀ ਆਹ ਆਹ ਹਰਿਆਈ ਦਿਖਾਈ ਜਾਂਦੀ ਹੈ ਬਸ। ਐ ਨਾ ਹਰਿਆਈ ਦਿਖਾਉਣੀ ਹੈ ਲੈ। ਇਹ ਸਾਲੀ ਹਰਿਆਈ ਦੀ ਜਾਣ ਦਿੰਦੀ। ਇਹਦਾ ਹੁਣ ਰੱਖਿਆ ਇਲਾਜ ਹੈ। ਹੋ। ਆਹ।
ਇੱਥੇ ਖੜੀ ਜਾ ਉਰੀ ਨੂੰ ਆਉਣਾ ਕਿ ਮੈਂ ਨਹੀਂ ਵੀ ਚਾਹ ਪਿਲਾ ਦੇ ਉਹਨਾਂ ਨੂੰ ਤਾਂ ਦੇਖਾਂ ਤਾਂ ਹਰੀ ਵੀ ਲੱਗਣਾ ਨਹੀਂ ਆ
ਉਹ ਮੱਥਾ ਨਾ ਟੇਕ ਲੈ। ਜੇ ਭਰੇ ਜਾਵੇ ਆ ਜਾ।
ਹਾਂ ਇੱਥੇ ਮੱਥਾ ਕਹਿਣਾ ਉਰੇ।
ਨਹੀਂ। ਚਲੋ ਆਇਆ ਚਾਹ ਪੀਣੇ ਜਾ ਫਿਰ ਆਇਆ ਭਾਈ ਚਾਹ ਪੀ ਲਾ।
ਮੁੜ ਗਿਆ
ਹਾਂ ਭਾਈ ਟੈਂਕ ਦੋਏ ਹੋਏ ਆ।
ਹੈ?
ਟੈਂਕ ਦੋ ਹੋਏ ਉਹ ਵੀ ਨਹੀਂ ਪੂਰੇ ਹੋਏ।
ਉਹ ਹਾਲ ਤਾਂ ਕੰਮ ਚੱਲਦਾ ਏ। ਠੀਕ ਨੀ ਗੱਲ? ਓ ਹਾਲ ਤਾਂ ਚੱਲਦਾ ਹੈ ਕੰਮ।
ਐ ਲਵਲੀ ਦੇਖ ਲਾ ਸਾਰਾ ਵੱਢ ਹੋ ਗਿਆ ਆਹ। ਇਹ ਡੇਢ ਟੈਂਕ ਹੋਇਆ ਹੁਣ।
ਲੱਗ ਜਾਣਾ ਪਤਾ। ਅੱਧੇ ਘੰਟੇ ਚ ਤੈਨੂੰ ਵੀ ਕਿੰਨਾ ਕੁ ਝਾੜ ਹੈ। ਤਿੰਨ ਕਿੱਲੇ ਵੱਢ ਕੇ ਲੱਗ ਜਾਣਾ ਪਤਾ।
ਝਾੜ ਦਾ ਸਾਰੇ ਪਿ- ਪਿਆ ਹੋਇਆ ਪਤਾ ਵੀ ਝਾੜ ਹੈ ਉਹ ਨਹੀਂ।
16 17 18 ਤੇ ਪਟਾ ਪਤਾ ਨਹੀਂ ਜਿਹਦਾ ਕਿੱਲਾ ਪੂਰਾ ਹੈ ਉਹਦਾ 18 ਜਿਹਦਾ ਕਿੱਲਾ ਛੋਟਾ ਬੜਾ ਉਹਦਾ 22 20 22 ਦਾ ਆ ਜਾਣਾ। ਗੱਲਾਂ ਹੀ ਦੋ ਆ। ਜਿਹਦਾ ਪੂਰਾ ਕਿੱਲਾ ਉਹਦਾ 18 19 ਤੇ ਨਿਕਲਣਾ ਜਿਹਦਾ ਕਿੱਲਾ ਬੜਾ ਛੋਟਾ ਉਹਦਾ ਵੱਧ ਝਾੜ ਵੱਧ ਜਾਣਾ।
ਹੂੰ
ਜਿਹੜੀ ਕਿ ਬਾਈਕ ਦਾ ਦੇਖਿਆ ਸੀ ਬਾਈਕ ਦਾ ਹੱਦ ਗਏ ਆ
ਹੂੰ ਬਾਈ ਦਾ ਜਿਹਦੀ ਕ- ਜਿਹਦੀ ਵ-
ਬਾਈ ਦਾ ਆਇਆ ਸਾਡੇ।
ਬਾਈਕ ਦਾ ਸਾਡੇ ਆਇਆ
ਵਧੀਆ ਆ ਜਾਂਦਾ ਯਾਰ ਬਾਈ ਬਾਈ ਆ ਜਾਂਦਾ।
ਪੰਜ ਕਿੱਲੇ ਸਾਡੇ ਸੀ ਉਹ ਜਿਹੜੇ ਟਾਹਲੀ ਵਾਲੇ ਤੇ ਆ, ਮੰਡ 'ਚ ਵੱਢੇ ਆ ਬਾਈ ਦਾ ਉਹ ਝਾੜ ਆਇਆ।
ਅਸੀਂ ਪੂਰੀ ਐ ਜਿਹੜੀ 26 ਐ ਸਰੇ ਦੀ ਐਨ ਪੂਰੀ ਉਹਦਾ ਸਾਡੇ ਬਾਈ ਉਹਦਾ ਪੂਰਾ ਬਾਈ ਦਾ ਆਇਆ ਜਿਹੜਾ ਅਸੀਂ ਇੱਕ ਪਰਸੋਂ ਵੱਢੇ ਆ 3.5 ਕਿੱਲਿਆਂ ਚੋਂ 50 ਕੁਇੰਟਲ ਹੋਏ।
ਸਾਡਾ ਵੀ ਪਲਾਟ ਬਹੁਤ ਕੰਮ ਦਿੱਤਾ ਉਹ।
ਜੇ ਰਾਤ ਵੱਢੇ ਆ ਰਾਤ
ਤੇ
ਰਾਤ 4 ਕਿੱਲੇ ਚ ਦੋ ਟੈਂਕ।
ਚਲਾ ਉਹ ਚਲਾ।
ਰਾਤ ਦੇ ਜਲਦੇ ਨੇ ਵੱਢੀ ਗਏ।
ਬਿਮਾਰੀ ਹੈ ਫਿਰ 31 ਉਹਦਾ ਖੇਤ ਖਾਲੀ ਕਰਿਆ ਵਾ ਇੱਕ।
ਬਾ ਉਹ ਵੀ ਉਹੀ ਆ।
6 ਕਿੱਲੇ ਮਰ ਗਏ ਸਾਡੇ।
ਉਹ ਵੀ ਉਹੀ ਹੈ ਹੇਠਲਾ ਉਹ ਉਹੀ ਚੀਜ਼ ਹੈ
ਉਹ 28 ਵੀ ਬਿਮਾਰੀ ਆ ਉਹਨੂੰ। ਉਹ ਵੀ ਖੇਤ ਖਾਲੀ ਹੋਣਾ।
ਉੱਥੇ ਵੀ ਅੱਧਾ ਘੰਟਾ ਕਿਉਂ ਹੋਣਾ ਲਿਖਿਆ ਮੈਨੂੰ
ਅੱਧਾ ਕੀ ਹੋਣਾ
31 ਦੇ ਸਾਡੇ 6 ਕਿੱਲੇ ਮਰ ਗਏ।
ਹੈ?
6 ਕਿੱਲੇ ਮਰ ਗਏ ਸਾਡੇ 31 ਦੇ।
ਤੇ
50000 ਠੇਕਾ ਹੈ।
ਬਹੁਤ ਔਖਾ ਸਾਲਾ ਕੰਮ।
ਲੈ ਭਾਈ ਅਸੀਂ ਡਰਾਈਵਰ ਦਾ ਫੋਨ ਆਇਆ ਯਾਰ ਨਾ ਧੋ ਕੇ ਕੱਪੜੇ ਪਾ ਕੇ ਅੱਜ ਇਹ ਮੈਚ ਖੇਲਣ ਗਏ ਤੇ ਇਹਦਾ ਅੱਜ ਮੂੰਹ ਮੂੰਹ ਕੁੱਟ ਹੋ ਗਿਆ ਹਾਰ ਕੇ ਆ ਗਿਆ। ਪਰ ਹੁਣ ਇਹ ਆਪਣਾ ਕਮੈਨ ਪਰ ਆ।
ਬਸ
ਲੈ ਅੱਜ ਮੈਚ ਖੇਲਣ ਗਿਆ ਸਵੇਰੇ ਇਹ।
ਹੈ?
ਮੈਚ ਖੇਲਣ ਗਿਆ ਤਾਂ ਇਹ ਬਹੁਤ ਛੇਤੀ ਮੁੜ ਆਇਆ।
ਜਿੱਤ ਗਏ ਪੈ ਗਏ ਹਾਰ।
ਲੈ ਹਾਰ ਹਾਰ ਕੇ।
ਹਾਰ ਪੈ ਗਏ ਉਹਨਾਂ ਦਾ ਹੀ ਮੁੰਡਾ ਸਾਜਰੇ ਬਾਬਾ ਤਾਂ ਆਈ ਕਹਿੰਦਾ।
ਹਾਰ ਕੇ ਆਇਆ ਭਾਈ ਇਹ ਜੇ ਤਾਂ ਹੀ ਗੋਲੀ ਵਾਂਗੂ ਖੇਤਾਂ ਨੂੰ ਆ ਗਿਆ।
ਆ ਵਧੀਆ
ਰੋਟੀ ਲੈ ਕੇ ਆਇਆ ਤਾਂ ਹੀ ਆ।
ਕਿਹੜੀ ਕਰਦੇ ਆ?
ਹਮਰੇ ਹਾਰੇ ਵੀ ਤਾਂ ਹੀ ਆ
ਉਹ ਮੈਂ ਸਵੇਰੇ ਫੋਨ ਕਰਿਆ ਮੈਂ ਆ ਜਾ ਵੱਢਣੀ ਆ। ਕਹਿੰਦਾ ਮੈਂ ਚੱਲਿਆ ਖੇਲਣ। ਆਹੋ ਫਿਰ ਦੌਰੀ ਆ। ਲੈ ਭਾਈ ਆਹ ਜੀਰੀ ਆਦ ਹਾਲਾਤ ਇਹਦੇ ਹਾਲਾਤ ਬਹੁਤ ਮਾੜੇ ਆ।
ਇੱਕ ਤਾਂ ਕਿਹਦਾ ਹੋਣਾ ਚਾਹੀਦਾ ਵੈਸੇ ਇਹਦਾ।
ਦੇਖੋ ਕਿਆ ਬਣਦਾ।
ਇਹ ਇੱਕ ਤਾਂ ਕਿਹਦਾ ਹੋਣਾ ਚਾਹੀਦਾ।
ਉਰੇ ਵੱਟ। ਪਹਿਲਾਂ ਆਹ ਪਲਾਨ ਵੱਢ ਲਓ ਵਾਲਾ।
ਅਨਾ ਹਵਾਈ ਦਾ
ਇਹ ਤਾਂ ਵੱਢ ਲਓ। ਡਰਾਈਵਰ ਤਕੜਾ ਹੈ ਵੀ।
ਅਰੇ ਹੈ ਵੀ ਡਰਾਈਵਰ
ਕਾਟ ਦੇ ਨਹੀਂ ਹੁੰਦਾ ਵਾ
ਬੈਠਿਆ ਉੱਪਰ ਤਾਂ ਕਹਿੰਦਾ ਮੈਂ ਰੀਲ ਬਣਾ ਦੇ।
ਹਾਂ ਤਾਂ ਬੈਠਾ ਹੈ
ਹਾਂ।
ਬਣਾ ਦੇ ਰੀਲ ਦੀ ਆ ਦੇ ਰੀਲ ਅਰੇ ਬੈਠੇ ਦੇ ਪਾਸ ਆ ਕੀ ਲਗਾ ਰੀਲ ਤਾਂ ਬਣੂਗੀ
ਬਣਾਉਂਦਾ
ਪਰ ਚਲਾਉਂਦਾ ਮਸ਼ੀਨ ਤਾਂ ਹੈ ਕਈ ਵਾਰ ਮੈਂ ਬੈਠਾ ਨਹੀਂ ਮਸ਼ੀਨ ਪਾਸ ਮਸ਼ੀਨ ਤਾਂ ਚਲਾਉਂਦਾ
ਹਾਂ
ਚਲਾਉਂਦਾ ਗਿਆ ਨਹੀਂ ਯਾਰ ਇਹ। ਐਮ ਤੇ ਹਵਾਈ ਤੇ ਉਹ ਵੀ ਚਲਾਣਾ ਨੇ।
ਔਰ ਅੱਜ ਕੀ
ਟਰੈਕਟਰ, ਟਰਾਲਾ, ਟਰੱਕ ਜੋ ਮਰਜ਼ੀ ਚਲਾ ਲਓ ਇਹਤੇ ਸਭ ਕੁ ਆਉਂਦਾ ਇਹਨੂੰ।
ਪਰ ਕ੍ਰਿਕਟ ਆ ਰਿਹਾ ਹੈ ਅੱਜ
ਉਹ ਚਾਹੋ ਤਾਂ ਇੱਕ ਅੱਧਾ ਬੰਦਾ ਹਾਰੇ ਜਾਂਦਾ। ਆ ਜੇ ਤਾਂ ਚੱਲਦੀ ਰਹਿੰਦੀ, ਕੋਈ ਚੱਕਰ ਨਹੀਂ ਹੈ।
ਅੱਜ ਤਾਰ ਦਾ ਬਣੀ ਵੀ ਉਹ ਹੈ ਠੀਕ ਨੀ
ਹੂੰ।
ਉਹ ਦੋਬਰ ਵਾਲਾ ਘੋੜੂਗੇ ਇੱਧਰ ਦਾ
ਜੇ ਹੁਣ ਜਿੱਤ ਜਾਂਦਾ ਤਾਂ ਸ਼ਾਮ ਨੂੰ ਨਾ ਤਾਂ ਜੇ ਹਾਰ ਕੇ ਸਾਹਮਣੇ ਨਿਸ਼ਾਨੀ ਆਈ ਹੈ ਵੀ ਹਾਰ ਗਏ ਇਹ।
ਵੀ ਟਾਈਮ ਨਾਲ ਮੁੜਿਆ ਆ।
ਵੀ ਟਾਈਮ ਨਾਲ ਮੁੜਿਆ ਆ
ਜੇ ਸ਼ਾਮ ਨੂੰ ਮੁੜਦੇ ਹਾਂ ਨਾ ਜੇ ਜਿੱਤ ਕੇ ਆਏ ਫਿਰ।
ਆ ਵੀ ਜਿੱਤ ਗਏ ਬਸ
ਇਹ ਦੂਜੀ ਟੋਕੇ ਵਾਲੀ ਮਸ਼ੀਨ ਪਾਈ ਦੀ ਇਹਦੀ ਮਸ਼ੀਨ ਚੱਲਦੀ ਤਾਰ
ਅੱਛਾ
ਇਹ ਇਹਨਾਂ ਦੇ ਕੰਮ ਵੰਡੇ ਹੋਏ ਅੱਜ।
ਅੱਛਾ
ਇਹਦਾ ਕੰਮ ਦੂਆ ਏ। ਜਿਹੜਾ ਆਪਣਾ ਪੂਲਾ ਟੋਕਾ।
ਠੀਕ ਹੈ ਤਾਂ ਹੀ ਕੰਮ ਚੱਲਦਾ
ਇਹ ਇਹ ਉਹਦੇ ਪਰ ਆ, ਲਵਲੀ ਕਮਾਇਆ ਪਰ ਆ।
ਤਾਂ ਦੂਏ ਦੂਏ ਪਾਸੇ ਝਾਕ ਤਾਂ ਨਹੀਂ ਹੈਗੀ
ਹਾਂ ਇੰਟਰਫੇਅਰ ਨਹੀਂ ਕਰਦੇ ਇਹ।
ਨਾ ਨਾ ਠੀਕ ਹੈ
ਖਾ ਲਾ ਰੋਟੀ ਮੈਂ ਇਹਨੂੰ ਭੁੱਖ ਨਹੀਂ ਉੱਥੇ ਬਈ ਡਰਾਈਵਰ ਉਹ ਮੋਟਰ ਖੜਾ
ਨਾ ਨਾ ਠੀਕ ਹੈ ਕਿੱਥੇ ਜਾਊਂਗਾ ਹੁਣ ਵਾਟਰ ਕੂਲਰ ਜਾ ਕੇ ਇੰਨੀ ਦੂਰ ਯਾਰ
ਉਹ ਲਿਖਿਆ ਸੀ ਖਾਈ ਜਾ ਉਹ ਉੱਥੇ ਖਾ ਲੈ ਜਾ ਕੇ ਦੇਖ ਥੱਲੇ
ਉਹ ਸ਼ਾਮਾਂ ਚ ਬਹਿ ਜਾ ਭਾਈ ਨਾਲੇ। ਉਹ ਮੋਟਰਸਾਈਕਲ ਖੜਾ।
ਤੈਨੂੰ ਹਜੇ ਭੁੱਖ ਨਹੀਂ ਹੈਗੀ ਤੂੰ ਖਾ ਲੈ
ਲਿਆ ਲਿਆ ਹੁਣ
ਲੈ ਭਾਈ ਜਿੰਨੇ ਹੋਏ ਤੇ ਇਹ ਇਹ ਚੋਂ ਹੋ ਗਏ। ਐ ਛੁੱਟੀ ਹੁਣ ਸਾਰਾ ਵੱਢ ਕੇ ਤਾਂ ਤਾਂ ਨਾ ਕਿ ਭਰਨ ਤਾਂ ਵੀ ਸ਼ਾਇਦ ਭਰੂਗਾ।
ਟੈਂਕ ਭਰੂਗਾ
ਰੋਟੀ ਸਾਡੀ ਘਰ ਤੇ ਤੀਸਰੇ ਮੈਂ ਤਰ ਕੇ ਲਾ ਕੇ ਉਹਰੇ ਪੈ ਜਾ ਜਾਨੀ ਵੀ ਘਰ ਲੰਘ ਜਾ ਆਪਣੇ
ਹਾਂ ਹੁਣ
ਨਾ ਨਾ ਕੱਲ੍ਹ ਨੂੰ ਜਾਊਂਗਾ ਅੱਜ ਨਹੀਂ ਆ। ਦਾਣਾ ਦੇ ਜੇ ਕਿਹਾ ਜਾ। ਬਈ ਨ- ਹਾਂ ਮਾੜੀ ਮੋਟੀ ਕਸਰ ਆ ਪਰ ਮੈਨੂੰ ਲੱਗਦਾ ਹੈ ਨਹੀਂ ਕਸਰ ਹੋ ਗਈ ਚ।
ਕਸਰ ਤਾਂ ਹੈ ਨਹੀਂ ਜਿਹੜਾ ਹੁਣ ਵਿੱਚ ਹਰਾ ਬੂਝਿਆ ਹੋਇਆ ਉਹਦਾ ਪਟਾਸ ਜੀ ਹਰੀ ਦਿਖਿਓ ਜਾਣੀ ਉਹਨਾਂ ਨੇ
ਜਿਹੜਾ ਛੋ- ਛੋਟਾ
ਯਾਰ
ਫੁੱਲਣੀ ਤਾਂ ਪੈਣੀ ਓ ਆ।
ਉਹਦਾ ਦਿਖਣੀ ਓ ਦਿਖਣੀ ਹੈ
ਜੇ ਤੂੰ ਹੁਣ ਲੈ ਕੇ ਗਿਆ ਤਾਂ ਵਿਕਣੀ ਕੱਲ ਸ਼ਾਮ ਨੂੰ ਆ
ਛੋਟਾ ਬੁੱਝੀ ਵਾਲਾ।
ਕੱਲ ਸ਼ਾਮ ਨੂੰ ਜੇ ਮੌਸਮ ਸਾਫ਼ ਹੋ ਤਾਂ ਹੀ ਵਿਕੂ
ਨਾ ਨਾ ਫੁੱਲਣੀ ਤਾਂ ਪੈਣੀ ਓ ਤਾਂ ਵੀ।
ਹਾਂ ਇਹ ਤਾਂ ਇਹ
ਨਾ ਹੋਲਣੀ ਤਾਂ ਪੈਣੀ
ਉਹਦਾ
ਕਹਿੰਦਾ ਮੈਂ ਕੱਲ
ਵਾ।
ਉਰੇ ਉਰੀ ਖੜਾ ਦੇ ਜਿਹੜਾ ਹਰਾ ਦਾਣਾ ਵਿੱਚੇ ਬਣ ਜਾਣਾ ਇਹਦੇ ਜੇ ਹੈਗਾ ਮਾੜਾ ਜਿਹਾ ਹੈ?
ਆਓ ਸ਼ੈੱਡ ਮਾ ਲਾ ਦਿੰਦੇ ਆ। ਸ਼ੈੱਡ ਮਾ ਲਾਣਾ ਅੱਜ।
ਸ਼ੈੱਡ ਮਾ ਲਾ ਦੇ ਸਾਲੇ ਨੂੰ ਹੋਰ ਕਿਆ
ਕੱਲ ਨੂੰ ਪਰਸੋਂ ਲੈ ਜਾਊਂਗਾ। ਉੱਥੇ ਕੀ ਚੱਕਰ ਆ? ਹੁਣ ਤਾਂ ਸ਼ੈੱਡ ਪਾਇਆ ਵਾ ਚੰਗਾ।
ਤਾਂ ਠੀਕ
ਦੇਖੜੇ ਕਣਕ ਆ।
ਹੁਣ ਤਾਂ ਚੋਬਰ ਸ਼ੈੱਡ ਵਿੱਚ ਚੰਗਾ ਪਾਇਆ ਹੋਇਆ ਜਾਂ ਦੋ ਬੜਾ ਟਰਾਲੇ ਉੱਥੇ।
ਹਾਂ ਇਹ ਹੈ ਹੀ ਸਹੀ ਹੈ ਇਹਨੇ ਫੁੱਲ ਹੀ ਫੁੱਲਣਾ ਹੈ ਆ ਜਿਹੜੀ ਪਟਾਸ ਜੀ ਨਾ ਹਰੇ ਦਾਣਾ ਏ
ਦੇਖ ਤਾਂ ਦਿਖਾ ਦਾ ਕਿ ਹੂੰ? ਆਹ
ਇਹਨੇ ਪਤਾ ਕਿੰਨਾ ਮ- ਇਹਨੇ ਕਹਿਣਾ ਮੋਚਰ ਬਾਈ ਦਾ 30
ਇਹਨੇ ਇਹਨੇ ਇਹੀ ਉਹੀ ਚੱਕਣਾ ਏ ਮੌਕੇ ਰਾ ਬਾਈ ਇੱਕ ਨਹੀਂ ਆਉਣਾ ਏ
ਆਹ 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 ਦਾਣਾ ਕਿਹੇ ਜਾ
ਉਹਨੇ ਕਹਿਣਾ ਬਾਬੇ ਹਰੀ ਉਹਨੇ ਕਹਿਣਾ ਉਹਨੇ ਕਹਿਣਾ ਹਰੀਓ ਬਣਾ ਲਈ ਬਾਈ।
ਫੇਰ ਇਹਨੇ ਬਣ ਜਾਣਾ ਇੱਕ ਦਿਨ ਖੜ ਕੇ
ਇੱਕ ਟਰਾਲਾ 35 35 ਮੌਚਰ ਆਇਆ ਹੋਇਆ ਉਹਦਾ। ਸ਼ਾਮ ਨੂੰ ਜਿੰਨ ਦਿਨ ਫੋਲੀ ਰਿਹਾ ਸ਼ਾਮ ਨੂੰ ਫੇਰ ਭਰਾਤਾ ਘਰ ਨੂੰ ਕਹਿੰਦੇ ਲੈ ਜਾ।
ਉਹਨੂੰ ਉਹਨੂੰ ਕਹਿਣਾ ਮੈਂ 50 ਤਾਂ ਲਿਆਉਂਦਾ ਹੁਣ।
ਘਰ ਨੂੰ ਸ਼ਾਮ ਨੂੰ ਘਰ ਨੂੰ ਭੇ-
ਘਰ ਨੂੰ ਦੌੜਦਾ।
ਮੈਂ ਦੋ ਦਿਨ ਚ ਵੱਢੀ ਆਪਣੀ।
ਭਰਤਾ
ਹਾਂ
ਸੁੱਕਾ ਮਾਲ ਨਾ ਮਾਲ ਮੈਂ ਖਾ ਗਿਆ। ਤੇ ਮੈਂ ਪਰਸੋਂ ਵੱਢ ਕੇ ਲੈ ਗਿਆ ਲੈ ਕੇ ਮੰਡੀ ਨੂੰ ਤਾਂ 30 ਮੋਚਰ ਆਇਆ।
ਹਾਂ।
ਉਹਨੂੰ ਕਹਿੰਦਾ ਮੈਂ ਹਰੀ ਵੱਢ ਲਿਆ।
ਹਾਂ
ਮੈਂ ਕਿਹਾ ਵੀ ਇਹਦੇ ਚੂਹੇ ਨੇ ਖਾਧੀ ਹੋਈ ਆ, ਹੁਣ ਸੁੱਕਣੀ ਹੋਣੀ ਉਹ ਤਾਂ।
ਭਾਈ ਉਹ ਉਹਦਾ ਪੰਗਾ ਪੈਂਦਾ ਚੂਹੇ ਵਾਲੀ ਦਾ। ਇੱਕ ਆ ਬਿਮਾਰੀ ਵਾਲੀ ਦਾ ਇੱਕ ਚੂਹੇ ਵਾਲੀ ਦਾ।
ਹੈਂ ਹਾਂ ਮੈਂ ਕਿਹਾ ਚੂਹੇ ਨੇ ਖਾਧੀ ਹੋਈ ਜਾਨੂੰ ਦੂ ਝੜ ਜਣੇ ਖੇਤ ਚ।
ਬਸ ਉਹੀ ਗੱਲ ਹੈ।
ਮੈਂ ਤੂੰ ਗਾਹਾਂ ਜਾਣ ਦੇ ਲਿਖਣਾ ਲਿਖ ਜਿਹੜਾ ਲਿਖਣਾ ਹੈ।
ਹਾਂ
ਮੈਂ ਸ਼ਾਮ ਨੂੰ ਮੈਂ ਦਿਖਾਇਆ ਮੈਂ ਦਿੱਤਾ ਸਾਰਾ ਮੋਚਰ ਆ ਦੇਖ ਗਿਆ
ਹੁਣ ਆਹ ਆਹ ਚੀਜ਼ ਦੇਖ ਆਹ ਬਿਮਾਰੀ ਵਾਲੀ ਚੀਜ਼ ਹੀ ਹੈ। ਆਹ ਹੁਣ ਜਿਹੜੀ ਆ ਪਟਾਸ ਆ ਦਿੱਤੀ ਨਾ ਮੌਕਾ ਦੇਣਾ ਹੀ ਦੇਣਾ ਆਹ ਆ ਦੇ ਆਹ ਹਰੀ ਵਾਲਾ ਹੁਣ ਵਿੱਚੇ ਆਣੀ ਆ ਆਹ ਇਹਨੇ ਮੌਕਾ ਦੇਣਾ।
ਆ ਯਾਰ ਮੈਂ ਇਹਦਾ ਚੌਲ ਕੱਢਿਆ ਵਿੱਚ ਨੂੰ ਆ ਆ ਮੈਂ ਹੁਣ ਮੈਂ ਆ ਮੈਂ ਚੌਲ ਕੱਢ ਲਿਆ ਅੰਦਰੋਂ।
ਹਾਂ ਫੇਰ
ਇਹ ਚ ਕਿਹੜੇ ਦੁੱਧ ਆ ਖਾਲੀ ਇਹਦਾ ਉਹ ਆ।
ਖਾਲੀ ਹੈ ਜੀ ਖਾਲੀ। ਲੈ ਬਈ। ਆਹ ਏਦਾਂ ਮੈਂ ਨਹੀਂ ਬੋਲਿਆ ਕੋਈ ਕੋਈ ਵੀ। ਬਈ ਅੱਧਾ ਕੁ ਟੈਂਕੀ ਹੋਣਾ ਆਲੇ ਚਾਰ ਵਿੱਘੇ ਥਾਂ ਆ ਇਹ ਕਿੱਲਾ ਨਹੀਂ ਹੈਗਾ ਪੂਰਾ। ਜੋ ਅੱਧਾ ਕੁ ਹੋਣਾ ਟੈਂਕਰ ਜਿਹਾ। ਤੇ ਝਾੜ ਠੀਕ ਆ। ਜੇ ਕੁੱਲ ਸਾਰੀ ਔਸਤ ਮਿਲਾਈਏ ਤਾਂ ਸ਼ਾਇਦ 14 ਜਾਂ 15 ਦੀ ਬੈਠੂਗੀ। ਬਾਕੀ ਮੰਡੀ ਮੈਂ ਜਾ ਕੇ ਤੁਹਾਨੂੰ ਦਿਖਾ ਦੇਣਾ ਮੈਂ ਤਾਂ ਵੀ ਕਿਆ ਬਣਿਆ। ਬੋਲੀ ਸਾਨੂੰ ਉੱਥੇ ਜਾ ਕੇ ਕਰਨਾ ਦੇਣੀ ਆ। ਚਾਹੇ ਝਾੜ ਘੱਟ ਆ, ਚਾਹੇ ਝਾੜ ਵੱਧ ਆ। ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਊਗਾ। ਇਹ ਨਹੀਂ ਭਰਦਾ।
ਹਾਂ?
ਇਹ ਮੈਂ ਨਹੀਂ ਭਰਨਾ।
ਕਿੱਥੇ ਭਰਦਾ ਇਹਦੇ ਉਹਦਾ ਵਿੱਚ ਨਹੀਂ ਹੈ ਜੀ ਉਹਦਾ ਵਿੱਚ ਦੂਈ ਦੀ ਤਾਂ ਭਰ ਗਿਆ।
ਚਾਰ ਚਾਰ ਵਜੇ ਥਾਂ ਆ ਇਹ। ਚਾਰ ਵਜੇ ਥਾਂ ਇਹ ਨਹੀਂ ਭਰਦਾ। ਅੱਧਾ ਕੇ ਹੋਏਗਾ ਬਹੁਤ ਆ।
ਹੈ ਨਹੀਂ ਨਾ ਕੁਛ ਹੁਣ ਉੱਥੇ ਦੇਖਤਾ ਉੱਥੇ ਆਏ ਹੋ ਆਇਓ ਨਹੀਂ ਉੱਥੇ ਲੈ।
ਖਾਲੀ ਆ।
ਆਉ ਨਹੀਂ ਹੈਗਾ ਕੁਛ
ਚੱਲ ਹੁਣ ਕੰਮ ਮੁੱਕਿਆ ਮੀਂਹ ਦੀ ਟੈਨਸ਼ਨ ਮੁੱਕ ਖਤਮ ਹੋਈ।
ਯਾਰ ਨਿਬੜ
ਕਿੱਲਾ ਇੱਕ ਰਹਿ ਗਿਆ ਹੁਣ ਨਾਲ ਲੈਣਾ ਇਹਨੂੰ ਕਿੱਲਾ ਬਣਾ ਲੈਣਾ ਉਹ ਵੀ।
ਠੀਕ ਆ
ਆਪਾਂ ਹੋਈਏ ਵਿਹਲੇ ਹੁਣ। ਵਿਹਲੇ ਕਾਹਨੂੰ? ਗੁ- ਗੁੱਜਰ ਨੂੰ ਫੋਨ ਮਾਰਤਾ ਮੈਂ ਵੀ ਆਇਆ ਭਾਈ ਲੈ ਕੇ ਕਟਰ ਢੇੜ ਤੇ ਹੁਣੀ ਨੂੰ।
ਕਿਆ ਕਿਆ ਕਹਿੰਦਾ ਆਂਦਾ?
ਕਹਿੰਦਾ ਆ ਗਿਆ ਵਾ।
ਆ ਜਾ।
ਮਤਲਬ ਲਿਆ ਕੇ ਖਤਮ ਕਰੀਏ ਕੰਮ। ਬਾਏ ਗੰਨਾ ਗੁੰਨਾ ਲਾਈਏ।
ਠੀਕ ਹੈ
ਦੇਖਦੇ ਗੰਨਾ ਲਾਉਂਗਾ ਥੋੜੇ ਜਿਹਾ ਮੈਂ। ਕਿੱਲੇ ਡੇਢ ਕਿੱਲਾ ਗੰਨਾ ਲਾਉਂਗਾ ਉਰੇ।
ਇਹ ਵੀ ਲੋੜਾ ਇਹ ਕਲਾਸ ਹੀ ਪੜਨੀ।
ਬਾਕੀ ਮੈਂ ਕਣਕ
ਹੈ?
ਕਿੱਲਾ ਖੰਡ ਗੰਨੇ ਲਾਉਂਗਾ ਉਰੇ।
ਆ ਲਾ ਦੇਖ ਲੈ ਹੇਠ ਲਾ ਉੱਪਰ ਕਰ।
ਆ ਹੇਠਲਾ ਹੇਠਲਾ। ਉੱਪਰ ਕਣਕ।
ਕਿਆ ਲੱਗਦੀ ਆ ਉੱਪਰ
ਉੱਪਰ ਕਣਕ ਉਹ ਅੱਧਾ ਕਿੱਲੇ ਚ ਬਰਸੀਨ ਬਜਾਉਣਾ ਟੋਟਲ ਤੇ ਤਿੰਨ ਕਿੱਲੇ ਆ, ਡੇਢ ਕਿੱਲਾ ਉਰੇ ਬਰਸੀਨ ਔਰ ਗੰਨਾ, ਬਾਕੀ ਚ ਕਣਕ। ਬਾਕੀ ਉਧਰ ਕਿੱਲਾ ਉਹ ਮੈਂ ਦੇਖਦੇ ਆ ਹਲੇ ਵੀ ਗੰਨਾ ਵੀ ਗੰਨੇ ਬੀਜਣਾ ਉਧਰ। ਹੁਣ ਮੈਂ ਕਿਹਾ ਮੈਂ ਗੰਨਾ ਬੀਜਿਆ, ਚਾਚਾ ਕਹਿੰਦਾ ਵੀ ਗਾਹਾਂ ਨੂੰ ਗੰਨੇ ਰਹਿਣਾ ਨਹੀਂ ਹੈਗਾ ਦੱਸ।
ਹੈ?
ਉਹ ਮੈਂ ਕਿਹਾ ਮੈਂ ਗੰਨਾ ਲਾਉਣਾ, ਤੂੰ ਕਹਿੰਦਾ ਗੰਨੇ ਦਾ ਗਾਹਾਂ ਰੋਲਣਾ।
ਨਾ ਰੁਲਦਾ ਤਾਂ ਨਹੀਂ ਹੈਗਾ।
ਹਾਂ।
ਲਾ ਲਾ ਕਿੱਲਾ ਖੰਡ।
ਵੀ ਸਾਰੇ ਲਾ ਦਈਏ।
ਸਾਰਾ ਲਾ ਲਾ।
ਤਿੰਨ ਕਿੱਲੇ ਦੋ ਕਿੱਲੇ ਲਾ ਦਿੰਦੇ ਆ ਇੱਕ ਕਿੱਲੇ ਮੈਂ ਆਪਣਾ ਮੈਸਾਂ ਦਾ ਚਾਰਾ ਚੂਰਾ।
ਦੇਖ ਲੈ ਦੇਖ ਲੈ।
ਬਾਕੀ ਉਧਰ ਪਪੂਲਰਾਂ ਮੈਂ ਕਣਕ ਬੀਜ ਦੇਣੀ ਸਾਰੇ ਚ। ਤਿੰਦੇ ਵਾਲੇ ਵਿੱਚ ਮੇਰੇ ਸਾਰੇ ਕੋਲ ਕਣਕ ਹੋ ਗਈ। ਕਣਕ ਵੀ ਹੋ ਗਈ ਆ, ਗੰਨਾ ਵੀ ਹੋ ਜਾਣਾ।
ਠੀਕ ਹੈ।
ਬਾਕੀ ਸਲਾਹ ਉਧਰ ਸਰਦਾਰ ਜੀ ਨੂੰ ਪਤਾ ਹੋਊਗਾ।
ਆਹੋ ਖਬਰ ਕਿਆ ਕਹਿਣਾ ਇਹਨੇ ਹੂੰ।
ਕੀ ਕਰਨਾ ਖਬਰੇ ਕਿਆ ਕਰ ਦੇਣਾ ਖਬਰੇ ਕਰਦਾ ਆਲੂ ਬੀਜ ਦੇਣੇ।
ਹਾਂ ਆਲੂ ਵੀ ਲਾਏ ਤੇ।
ਕੌਣ ਨਹੀਂ ਪਤਾ।
ਆਲੂ ਨਾ ਲਾ ਲਈਏ।
ਹਾਂ ਮੈਂ ਕਿਹਾ ਆਲੂ ਲਾ ਲੈਂਦੇ ਆ
ਆ ਦੇ ਉਹ
ਹੈ
ਨਹੀਂ ਤਾਂ ਸੱਚੀ ਮਾ ਮੇਰੀ ਤਾਂ ਨਹੀਂ ਤਾਂ ਸੱਚੀ ਮਾ ਵੀ ਜੇ ਗੰਨਾ ਨਾ ਬੀਜ ਹੋਇਆ ਹਲੇ ਆੜੇ ਕੇ ਲੱਗ ਚੱਲਦਾ ਹੋਇਆ ਕੰਮ ਤਿਆਰ ਕਰਕੇ ਆਲੂ ਲਾ ਦੋ ਗੰਨਾ ਗਾ
ਫਰਕ ਮਾਰ ਦੇ ਤੇਰਾ ਯਾਰ। ਹਾਂ ਹਾਂ ਪਤਾ ਹੀ ਹੈ ਨਾ ਆਲੂ ਲਾ ਲੂਗੇ
ਆ ਟਾਈਮ ਹੈਗਾ ਲੂ ਹਲੇ।
ਹਾਂ ਕਿੰਨਾ ਕਹਾ ਲੱਗ ਜੂਗਾ?
ਹਾਂ ਗੰਨਾ ਕਹਾਂ ਲਾ ਲੂੰ
ਕਿੰਨਾ ਕਹਾ ਲੱਗ ਜੂਗਾ?
ਗੰਨਾ ਗਾ ਲੱਗ
ਆ ਹੇਠ ਹੇਠ ਲੱਗੇ ਲਾ ਦਿੰਦੇ।
ਆਹੋ ਵੇਖਲਾ ਹੈ।
ਹੈਵੀ ਰੇ ਰੇਤਲਾ ਹਾਂ
ਤੇ ਜੀਰੀ ਦੀ ਵੱਢ ਹੋਈ ਮੈਂ ਤਾਂ ਬੀਜ ਕੇ ਲਿਆਉਣ ਚੱਲਿਆ ਤਾ।
ਦੇਖ ਲੈ। ਹਾਂ
ਹਾਂ ਜੀਰੀ ਦੀ ਵੱਢ ਹੋਈ ਪਈ ਹੁਣ ਵੱਢ ਹੋ ਗਈ ਹੁਣ ਕੱਲ ਤੇ ਇਹੀ ਕੰਮ ਆ ਕੱਲ ਤੇ ਇਹੀ ਕੰਮ ਆ 10 ਬੋਰੀਆਂ ਬੀਜ ਦੀ ਲਿਆਉਣੀ ਆ।
ਤੇ ਹੁਣ ਵੱਢ ਹੋ ਗਈ ਹੁਣ ਕਿਆ ਹੋ ਗਿਆ ਚਾਰ ਦਿਨ ਨੂੰ ਤਿਆਰ ਕਰਦੇ ਇਹਨੂੰ। ਲਿਆ ਲਿਆ।
10 ਬੋਰੀਆਂ ਲਾ ਦੇਣੀਆਂ ਦੇਖਦਾ ਚੱਲ।
ਲੇਬਰ ਟੋਲੀ ਵੀ ਆਪਾਂ ਲੇਬਰ ਟੋਲੀ ਵੀ ਆ। ਲੇਬਰ ਦੇ ਵੀ ਨਹੀਂ ਪੂਰੇ ਹੋ ਜਾਂਦੇ।
ਲੇਬਰ ਤਾਂ ਬਥੇਰੀ ਆ।
ਆਲੂ ਲਾ ਲੈ। ਬਾਕੀ ਖਰਚਾ ਤਾਂ ਗਿਆ। ਜਿਹੜੇ ਕਿੱਦਾਂ ਚੁਗਣ ਆਏ ਚੁਗਣ ਆਏ ਆ ਉਹ ਆਲੂ ਮਸ਼ੀਨ ਵਾਲਾ ਗਏ ਲੇਬਰ ਲੇਬਰ ਆਈ ਹੈ। ਉਹਨਾਂ ਦੇ ਹੀ ਪੂਰੇ ਹੋਏ ਬਸ।
ਆ ਮਹਿੰਗੇ ਹੋ ਗਏ ਉਹ ਵੀ 11000 ਲੈ ਗਏ ਉਹ।
ਹਾਂ ਉਹ ਵੀ ਮਹਿੰਗੇ ਹੋਏ ਤੇ ਆ ਉਹ ਗਿਆਰਾਂ ਹਜ਼ਾਰ ਉਹਦਾ ਹੋ ਗਿਆ
ਆਲੂ ਹੋਏ 600 ਦੇ। ਚੁ- ਚੁਗਣੇ ਵਾਲੇ 11 11000
ਉਹ ਮਨ ਨੂੰ ਤਾਂ ਨਹੀਂ ਟੈਨਸ਼ਨ ਹੋਈ ਮਨ ਨੂੰ ਟੈਨਸ਼ਨ ਨਹੀਂ ਹੋਈ।
ਹਾਂ ਆਹੋ ਮੰਨ ਨੂੰ ਟੈਨਸ਼ਨ ਨਹੀਂ ਸਾਲੇ ਸਟੋਰ ਤੇ ਘਟਾ ਕੇ ਲਿਆਉਣੇ ਫਿਰ ਵੇਚਣ ਜਾਊਂਗਾ ਮੰਡੀ 'ਚ।
ਬਈ ਬਾਹਰ ਤੇ ਵਿੱਚ ਬਾਹਰ ਤੇ ਚਾਹੇ ਪੂਰੇ ਪੂਰੇ ਹੋ ਗਏ ਆਏ ਤਾਂ ਹੋ ਗਿਆ ਵੀ ਹਾਂ ਵੀ
ਅਨਾਜ ਨਹੀਂ ਖਰਾਬ ਕਰਿਆ ਦੇਖ।
ਨਾ ਨਾ
ਕੱਢ ਪੂਰੇ ਪੂਰੇ ਹੋ ਗਏ
ਅਨਾਜ ਖਰਾਬ ਨਹੀਂ ਕਰਿਆ ਹੈਗਾ।
ਟੈਨਸ਼ਨ ਤਾਂ ਤਾਂ ਨਹੀਂ ਹੋਈ।
ਹਾਂ
ਜੇ ਹੁਣ ਤੂੰ ਹੋ ਜਾਂਦੇ ਆਲੂ ਤੂੰ ਸਟੋਰ ਮਾ ਰੱਖਦਾ ਫਿਰ 2 ਵਜੇ ਉੱਠ ਕੇ ਜਾਂਦਾ ਕਢਾਉਣ ਫਿਰ 2 ਵਜੇ ਦੂਏ ਦਿਨ ਮੰਡੀ ਨੂੰ ਜਾਂਦਾ ਵੇਚਣ।
ਨਾ ਨਾ ਸਟੋਰ ਵਿੱਚ ਸਟੋਰ ਵਾਲਾ ਕੰਮ ਤਾਂ ਕਰਨਾ ਨਹੀਂ ਹੈਗਾ
ਟੈਨਸ਼ਨ ਕਾਹਦੀ ਹੋਣੀ ਸੀ?
ਸਟੋਰ ਵਾਲਾ ਕੰਮ ਨਹੀਂ ਕਰਨਾ ਹੈਗਾ
ਟੈਨਸ਼ਨ ਮੁਕਾਤੀ ਰੱਬ ਨੇ ਸਾਰੀ।
ਟੈਨਸ਼ਨ ਮੁਕਾਤੀ ਪਹਿਲਾਂ ਹੀ।
ਉਹਨੇ ਆਪੇ ਸਟੋਰ ਕਰ ਲਿਆ ਆਪਣੇ ਕੋਲੇ।
ਹਾਂ।
ਮੈਂ ਝੁੱਟੀ ਦੇਖ ਲੈਣੀ ਆ ਫੇਰ ਇਸ
ਦੇਖ ਲੈ ਮਾੜੀ ਕਾ ਬਾੜੀ ਫਸਲ ਲੋੜੋ ਆਲੂ।
ਨਾ ਮਾੜੀ ਨਹੀਂ ਆਹ ਖੇਤ ਤਾਂ ਵਧੀਆ ਹੈ ਜਿਹੜੇ ਆਹ ਹਰ ਹਰੇ ਰੇਤਲੇ ਖੇਤ ਆ ਨੀਵੇਂ ਖੇਤ ਆ ਇਹਦਾ ਪਾਣੀ ਸਾਰਾ ਹੇਠਾਂ ਉਤਰਨਾ ਉੱਚੇ ਖੇਤ ਆ
ਦਸ ਬੋਰੀਆਂ ਲਾ ਲੈਣੀਆਂ ਆਲੂਆਂ ਦੀਆਂ।
ਇਹਨਾਂ ਦਾ ਉਧਰੇ ਸਕਦਾ ਨਹੀਂ
ਇਹ ਪਾਣੀ ਸਾਰਾ ਹੇਠਾਂ ਉਤਰਦਾ ਉਹ ਪਰਲੀ ਸਾਈਡ ਨੂੰ ਉਤਰਦਾ ਪਾਣੀ ਹੁੰਦਾ। ਵੀ ਉਰੇ ਫਸਲ ਕਾਮਯਾਬ ਹੋ ਸਕਦੀ ਹੈ ਜੇ ਹਿੰਮਤ ਮਾਰੀਏ।
ਬਥੇਰੀ ਗੋਭੀ ਹੁੰਦੀ ਸੜੀ ਖੇਤਾਂ 'ਚ।
ਗੋਭੀ ਵਾ ਹੁੰਦੀ ਉਰੇ।
ਬਹੁਤ ਗੋਭੀ ਹੁੰਦੀ ਸੀ।
ਹਾਂ ਬਹੁਤ ਗੋਭੀ
ਹੱਥ ਵਾਧਾ ਗੋਭੀ ਨੂੰ ਬੰਚ ਤਾਂ ਹੈਗੀ ਆ ਰੇਟ ਰੇਟ ਦਾ ਨਹੀਂ ਪਤਾ ਵੀ ਰਹੇ ਨਾ ਰਹੇ ਬਸ ਕੋਈ ਵੀ ਫਸਲ ਹੈ ਹੈਗੀ ਪਾਪਾ ਕਹੀ ਜਾਂਦੇ ਆਲੂ ਆਲੂ ਧਾਨਾਂ ਦੇ ਆਪਣੇ ਕਿਉਂ ਦੇਖਿਆ ਤਾਂ ਵੀ ਥੋੜੇ ਇੰਨੇ ਕਿਤੇ ਕਹਿੰਦੇ ਛੁੱਟੀ ਛੁੱਟੀ।
ਉਹ ਫਿਰ ਮਿਹਨਤ ਵੱਧ ਆ। ਮਿਹਨਤ ਬਹੁਤ ਆ ਮਿਹਨਤ ਬਹੁਤ ਹਾਂ। ਛੁੱਟੀ ਹੈ ਛੁੱਟੀ ਲੈ।
ਇੰਨਾ ਕੇ ਕੰਮ ਦਾ ਬਸ
ਨਾ ਲਾ ਨਾ ਲਾ ਲਿਬੜ ਕੇ ਜ਼ਿਆਦਾ।
ਰੀਲ ਪਾਉਣ ਨਾ ਧੋ ਗਿਆ ਤਾਂ ਰੀਲ ਰੀਲ ਪਾਉਣ ਆਇਆ ਨਾ ਧੋ ਕੇ ਦੱਸ।
ਨਾ ਧੋ ਗਿਆ।
ਰੋਟੀ ਖਿਲਾਉਣੀ ਤੇ ਖਿਲਾਤੀ ਇਹਨਾਂ ਨੂੰ।
ਪੰਡ ਦੇ ਜਾ।
ਮੈਂ ਭਾਂਡਿਆਂ ਨੇ ਖਾਣੀ ਆ ਜਦ
ਚੱਲ ਚੰਗਾ ਫਿਰ ਮਿਲਦੇ ਕੱਲ
ਮੈਚ ਦੇਖੀ ਆ ਜਾ ਕੇ ਮੈਚ ਕਰਾਉਣਾ।
ਠੀਕ ਹੈ ਚੱਲ। ਚੰਗਾ ਭਾਈ। ਉਹ ਟੀਸੀ ਕੱਢ ਗਈ ਭਾਈ ਟੀਸੀ ਟੀਸੀ। ਕਿਆ ਬਣਿਆ ਇਹ? ਓ ਭਾਈ ਕਿਆ ਬਣਿਆ?
ਇਹ ਇੱਕ ਟੈਂਕ ਹੋ ਗਿਆ। ਇੱਕ ਟੈਂਕ ਤਾਂ ਹੋ ਹੀ ਗਿਆ।
ਅੱਧਾ
ਗੱਲ
ਹਾਂ?
ਬਾਹਰ ਕਟਰ ਖੋਲ ਕੇ ਜਾਣ ਤੇ ਅੱਖਾਂ ਮੀਚ ਕੇ ਜਾਊ ਸਿੱਧੀ।
ਕਟਰ ਤਾਂ ਖੋਲ੍ਹਣਾ ਪੈਣਾ ਆਪਾਂ ਨੂੰ।
ਹਾਂ ਉੱਥੇ ਉਹਨਾਂ ਦੇ ਉਹਨਾਂ ਖੇਤ ਮਾ ਰਾਜਿਆਂ ਸੁੱਖਰ ਵਾਲੇ ਮਾ। ਸੁੱਖਰ ਵਾਲੇ ਖੇਤ ਮਾ ਲੱਗੂਗਾ ਕਟਰ ਉਹਨਾਂ ਨੇ ਵੜਤੀ ਆਪਣੇ ਨਾਲ ਹੀ ਹੇਠਾਂ।
ਕਿਹੜੇ ਚ ਯਾਰ?
ਹੇਠਲੇ ਪਾਸੇ ਆ।
ਜਾਓ ਕਿੱਧਰ ਨੂੰ ਉਰਦੇ ਸਾਨੂੰ ਪਹਿਲਾਂ?
ਉਹੀ ਪਹੀ ਨਹੀਂ ਜਾਣੀ ਆ ਇਹ।
ਕਿਹੜੀ ਪਹੀ ਨੂੰ
ਆਹੀ ਪਹੀ ਨੂੰ ਜਾਣੀ ਇਹਨੂੰ
ਸਿੱਧੀ ਟੱਪਰੀਆਂ ਨੂੰ ਆਏ।
ਆਹ ਪਹੀ ਜਾਣੀ ਆ।
ਹਾਂ।
ਆਓ ਫਿਰ
ਫਿਰ ਉਰੇ ਤੇ ਗਾਹਾਂ
ਗਾਹਾਂ ਕਿੱਥੇ?
ਗਾਹਾਂ ਤੁਹਾਡੇ ਉੱਥੇ ਗਾਹਾਂ ਘੁੰਮਣੀ ਸਕੂਲ ਕੋਲ ਨੂੰ।
ਚੱਲ ਮੈਨੂੰ ਤਾਂ ਸਮਝ ਆਈ ਕਿੱਧਰੋਂ ਆਇਆ ਤੁਸੀਂ ਯਾਰ।
ਕੀ ਨੇ ਉਹ ਬਿੰਦਰਾ ਤਾਂ ਹਰੀ ਆ ਯਾਰ ਰਸਤੇ ਨਹੀਂ ਜਾਣੀ ਮਸ਼ੀਨ ਇਹ
ਬਿੰਦਰਾਂ ਮੈਂ ਤਾਂ ਬਿੰਦਰਾਂ ਨੇ ਬਣਾ ਲਈ ਤਾਂ ਮੈਂ।
ਰਸਤੇ ਨੀ ਜਾਣੀ ਕਟਰ ਖੋਲ ਕੇ ਜਾਣੀ ਹੈ
ਆ ਕਟਰ ਖੋਲ੍ਹਣਾ ਪੈਣਾ ਬਾਈ ਕਿੱਥੇ ਖੋਲ੍ਹਿਆ ਪਿਆ ਨਾ ਸਮਾਨ?
ਆਹ ਖੋਲਿਆ ਪਿੱਛੇ
ਲੋ ਭਾਈ ਉਰੇ ਤਿੰਨ ਕੀ ਨਿਪਟਾਤੇ ਵੀ 16 ਫੁੱਟ ਟਰਾਲਾ। ਵੀ ਹੈ ਕੋਈ ਕੁਛ ਨਹੀਂ ਵਿੱਚ ਤੇ।
ਚਲੋ ਭਾਈ
ਕਿੱਲੇ ਇੱਕ ਹੋਰ ਹੈਗਾ ਵਢਾ ਕੇ ਆਪਾਂ ਜਿੰਨੇ ਕੁ ਵੀ ਹੈ ਆਪਾਂ ਆਪਣਾ ਆਨੰਦ ਮਾਣੀਏ। ਉਹ ਚ। ਹੋ। ਇਹਨਾਂ ਨੇ ਟਾਲੇ ਵਿੱਚ ਲਿਖਾਇਆ ਤਾਂ ਜਿੰਨਾ ਤਾਂ ਮਾਲਕ ਨੇ Satisfy ਬਸ ਹੁਣ ਉਹੀ ਹੁਣ ਉਹੀ ਗੱਲ ਪਰ ਖਾਣਾ ਪੈਣਾ।
ਹਾਂ। ਅਜਾ ਸਾਲੇ ਦੋ ਕਿੱਲੇ ਦੇ ਹੋਰ ਪਏ ਨੇ ਇਹਦੇ ਚ।
ਦੋ ਕਾਦੇ ਪੈ ਡਿਪੈਂਡ ਕਰਦਾ ਦੋ ਕਿੱਲੇ ਕਿਹੜੇ ਆ? ਜੇ ਤਾਂ ਇਹੋ ਜਿਹੀਆਂ ਫਿਰ ਜੇ ਚਾਰ ਪਾਲਾ
ਆਹੋ। ਠੀਕ ਆ। ਇਸੀ ਲੱਗਣੀ ਨਹੀਂ ਹੈਗੀ ਕਿ ਲੱਗਣੀ ਨਹੀਂ ਮੁੜਾ ਹੀ ਰਹਿ ਜਾਣਾ ਮੁੜਾ ਹੀ ਰਹਿ ਜਾਣਾ ਬਾਈ।
ਟੀਸੀ ਨਹੀਂ ਲੱਗਦੀ ਹੈਗੀ ਟੀਸੀ ਨਹੀਂ ਲੱਗਦੀ 16 ਫੁੱਟ ਨੂੰ। ਇਹ 16 ਫੁੱਟ ਹੁੰਦੇ ਆ ਕਿੰਨੇ ਕਿੰਨੀ ਕੁ ਆਊਗੀ 80 90 ਕੁਇੰਟਲ ਆਊਗੀ?
ਇਹਦੇ ਮਾ ਹਾਂ 85 90 85 ਦਾ ਆ ਜਾਂਦੀ ਹੈ 95 ਹਾਂ।
90 95 ਹੂੰ, ਚੱਲ ਆਪਾਂ 90 ਰੱਖਦੇ ਮੰਨ ਕੇ।
ਹਾਂ।
ਵੀ 16 ਫੁੱਟ ਆ 90 ਕ ਹੱਦ ਹੋਊਗੀ ਚੱਲ।
ਹਾਂ।
ਪਰ ਭਰੇ ਸਹੀ।
ਪਾਲਾਂ ਦੀ ਮੁਸ਼ਕਲ ਹੈ
ਚਾਰ ਕਿੱਲਿਆਂ ਮਤੇ ਜੇ ਚਾਰ ਦੂਣੀ 8 80 ਕੁ ਹੋਣੀ ਆ ਫਿਰ ਜੀਕ ਦੀ ਝਾੜ ਵੀ ਜੇ।
ਇੱਕ ਪੱਤੀ ਨਹੀਂ ਮਾਰ ਆ ਜਾਣਾ ਇਹਨੇ ਡੇਢ ਪੱਤੀ ਡੇਢ ਪੱਤੀ
ਨਹੀਂ ਮਾਰਿਆ ਚਲੋ ਬਥੇਰੀ ਹੈ ਜਿੰਨੀ ਹੈ। ਕੋਈ ਚੱਕਰ ਨਹੀਂ ਬਾਈ ਸਭ ਨੂੰ ਪਤਾ ਬਈ ਬਿਮਾਰੀਆਂ ਪਈਆਂ ਹੋਈਆਂ ਦੀਆਂ। ਤੇ ਕੋਈ ਗੱਲ ਨਹੀਂ। ਅਗਲੀ ਵਾਰ ਅਗਲੀ ਵਾਰ ਫੇਰ ਜ਼ੋਰ ਲਾਓ।
ਰੋਜ਼ ਤਾਂ ਲਾਉਣੀ ਹੈ ਘਾਟਾ ਵਾਧਾ ਪਏਗਾ ਕਹਿੰਦੇ ਛੱਡਣੀ ਖੇਤੀ ਇਹ ਤਾਂ ਕਰਨੀ ਪੈਣੀ ਹੈ।
ਘਾਟੇ ਵਾਧੇ ਫੇਰ ਪੂਰੇ ਕਰਾਂਗੇ। ਹਾਂ ਉਹ ਤਾਂ ਗੱਲ ਇਹ ਇਹ ਕਿਹੜੇ ਪਹਿਲੀ ਵਾਰ ਹੋਇਆ ਆਪਣੇ ਨਾਲ।
ਆ
ਹਰੇਕ ਦੂਏ ਤੀਏ ਸਾਲ ਇੱਕ ਸਾਲ ਇਹੋ ਜਿਹਾ ਆਉਂਦਾ ਹੀ ਆ ਜਿਹੜਾ ਸਾਨੂੰ ਬਰਾਬਰ ਕਰ ਜਾਂਦਾ।
ਹੁੰਦਾ ਹੀ ਹੁੰਦਾ ਆਉਂਦਾ ਹੈ। ਬਸ ਬਸ।
ਪਿਛਲੇ ਸਾਲ ਇਹੀ ਦੀ 33 ਝਾੜ ਆਇਆ ਤਾ। ਹੁਣ ਇੱਥੇ ਹੀ ਪੰਦ 15 ਸੋਲਾਂ ਰਹਿ ਗਿਆ। ਵੀ ਇਹ ਸਰਕਲ ਆ ਚੱਲੀ ਜਾਣਾ ਤਾਂ
ਚਲੋ ਮਹਾਰਾਜ ਨੇ ਰੱਖੀ ਵੀ ਆ ਬਣਾਇਆ ਵੈਸੇ ਇਸ ਵੀ ਤੁਸੀਂ ਇੱਥੇ ਕਿ ਰਹਿਣਾ ਇੱਥੇ ਤੁਹਾਨੂੰ ਫਿਰ ਫੇਰ ਦੇ ਦੂੰਗਾ। ਵੀ ਚੱਲੀ ਚੱਲੋ ਬਸ ਕਰੀ ਜਾਓ ਖੇਤੀ ਨੂੰ ਧੋਖਾ ਵੀ ਕਰੀ ਜਾਓ ਖੇਤੀ ਛੱਡਿਓ ਨਾ।
ਹਾਂ ਫੇਰ ਕਰੀ ਜਾ।
ਹਾਂ।
ਹੋਰ ਕਿਆ।
ਸਬਰ ਕਰਨਾ ਸਿ- ਸਿਖਾਉਂਦੀ ਭਾਈ ਇਹ।
ਹਾਂ ਹਾਂ
ਚਲ ਚੱਲੀ ਹੁਣ ਜਿਹੜਾ ਕਿਤੇ ਰਹਿ ਗਿਆ ਹੋਇਆ ਉਹ ਵੀ ਵਢਾਈਏ ਹੁਣ। ਖਤਮ ਕਰੀਏ ਕੰਮ ਨੂੰ।
ਉਹਦਾ ਧਾਨ ਸੁੱਕੇ ਪਏ ਬਲਵੀਰ ਦਾ ਤੇ
ਲੋ ਭਾਈ ਪਹੁੰਚ ਗਏ। ਪਹੁੰਚ ਗਏ ਭਾਈ। ਆਖਰੀ ਕਿੱਲਾ ਇਹ। ਇਹਨੂੰ ਵਢਾ ਕੇ ਫਿਰ ਚੱਲੀਏ ਆਪਾਂ।
ਹੁਣ ਵੀ ਲਾ ਦੇਣਾ।
ਆਹ ਠੀਕ ਖੜੀ ਅੱਜ।
ਤਾਂ ਮੀਂਹ ਦੱਸਿਆ ਹੋਇਆ 90% ਕੱਲ ਨੂੰ।
ਆਹ ਤਾਂ ਠੀਕ ਹੈ ਉਹ ਕਿਆ ਪਤਾ ਮੀਂਹ ਦਾ ਉਹਦਾ ਕੋਈ ਸੁਰ ਨਹੀਂ ਹੈਗਾ ਜਾਣੀ ਜੇ ਨਾ ਪਿਆ ਉਹਨੂੰ ਪਾਣੀ ਲਾਉਣਾ ਪੈਣਾ ਇੱਕ ਉਹ ਤਾਂ ਥੋੜੀ ਹੋਰੇ ਕੋ ਬਣ ਗਈ ਆ।
ਨਹੀਂ ਫਿਰ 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 ਡੋਡੀ ਪੈ ਜਾਣੀ ਆ ਉਹ
ਕੌਣ?
ਜੀ। ਉਹ ਨਹੀਂ ਪੈਂਦੀ ਰੋਟੀ ਕੁਝ ਨਹੀਂ ਹੁੰਦਾ ਉਹ ਕੁਛ ਨਹੀਂ ਹੁੰਦਾ ਊਂ ਵੀ ਸੁੱਕ ਜਾਣੀ ਉਹ।
ਡੋਡੀ ਪੈ ਜਾਣੀ ਆ, ਰਹਿਣ ਦੇ ਡੋਡੀ ਪੈ ਜਾਣੀ ਆ ਪਾਣੀ ਨਹੀਂ ਲਾਉਣਾ ਹੈਗਾ
ਕਿਹੜੀ ਯਾਰ?
ਬਲਵੀਰਾਂ ਦੀ ਆ ਡ- ਡੇਢ ਕਿੱਲਾ ਥੋੜਾ ਆਇਓ ਪਿਆ ਬੱਤੀਆਂ ਬਣੀਆਂ ਵੀਆਂ ਸੋਕਾ ਲਾ ਕੇ ਜੀਰੀ ਦਾ।
ਇਹ ਗੱਲ ਮੀਂਹ ਪੈ ਗਿਆ।
ਉਹ ਕੱਲ੍ਹ ਵਾਲੇ ਨੇ ਦੇਖ ਲੈਣਾ ਨਹੀਂ ਲਾ ਦੇਣ ਪਾਣੀ ਉਹਨੂੰ। ਇਹ ਦਸ ਦਿਨ ਨਹੀਂ ਵੱਢ ਹੋਣੀ ਹੋਈ ਹਰੀ ਆ ਹਲੇ। ਇਹਨਾਂ ਦਾ ਕਿਹੜਾ?
ਨਾ ਆਹ ਉਹ ਆ ਵੀ ਤਾਂ ਉਹੀ ਪਈ ਆ। ਇਹਨੂੰ ਕੁਝ ਨਹੀਂ ਹੋਇਆ ਹੈਗਾ।
ਇਹ ਘਰ ਦਾ ਹੈ।
ਫ ਕਿੰਨਾ ਫੇ ਫਰਕ ਨਹੀਂਗਾ ਫੇਰ ਫੇਰ
ਫਰਕ ਹੈ ਇਹ ਘਰ ਦਾ ਉਹ ਥੈਲੀ ਦਾ ਦਾ ਇਹ ਘਰ ਦਾ ਇਹਨੇ ਰੱਖਿਆ ਵਾ ਤਾਂ ਉਹ ਜਿਹੜਾ ਸਾ- ਸਾਨੂੰ ਦਿੱਤਾ ਉਹ ਵੀ ਘਰ ਦਾ ਹੀ ਤਾਂ।
ਘਰ ਦਾ ਬੀਜ ਦਾ ਫਰਕ ਆ।
ਹੋਰ ਆ?
ਮੈਂ ਹੁਣ ਭਰੋਸਾ ਛੱਡੀਏ ਆਪਣਾ ਘਰ ਦਾ ਕੰਮ ਕਰੀਏ।
ਹੋਰ ਕਿਆ?
ਉਹ
ਘਰ ਦੀ ਦਾਰੂ ਘਰ ਦਾ ਘਰ ਦਾ ਬੀਜ
ਚੱਲਦਾ ਹੀ ਘਰ ਦਾ ਹੀ ਸਭ ਕੁਝ
ਦਾਰੂ ਦਾਰੂ ਪਰ ਨੂੰ ਦਾਰੂ ਪਰ ਨੂੰ ਬਹੁਤ ਪਿਆ ਚਾਚਾ।
ਵਧੀਆ ਵਧੀਆ ਉਹ ਠੀਕ ਹੈ ਗੱਲ ਘਰ ਦੀ ਦਾਰੂ ਘਰ ਦਾ ਬੀਜ ਠੀਕ ਹੈ।
ਘਰ ਦਾ ਹੀ ਹਾਂ ਹਾਂ
ਆਪਾਂ ਨੂੰ ਪਤਾ ਵੀ ਭਾਈ ਸਾਡਾ ਅਸੀਂ ਕਿਆ ਕੁਛ ਪਾਇਆ ਪਿਆ ਇਹਦਾ ਮੁੱਲ ਦੀ ਚੀਜ਼ ਦਾ ਸਾਨੂੰ ਪਤਾ ਵੀ ਕਿਆ ਕੁਛ ਪਾਇਆ ਨਹੀਂ ਪਾਇਆ ਪਿਆ।
ਸਾਡਾ ਇਹ ਇਹ ਸਾਡਾ ਬੀਜ ਹੈ ਇਹ ਹਾਂ
ਹੈ ਕਿ ਨਹੀਂ ਆ ਆ
ਮੈਂ ਸਾਡਾ ਇਹ ਤਾਂ ਹੀ ਤਾਂ ਕਹਿੰਦੇ ਆ ਵੀ ਇਹ ਘਰ ਦਾ ਪਾਣੀ ਥੋੜਾ ਜਿਹਾ ਵੱਧ ਪਾਈ।
ਵੱਧ ਭਾਈ ਆ, ਵੀ ਇਹ ਡਿਗਰੀ ਕੋਈ ਨਹੀਂ ਹੈਗੀ ਦੀ ਡਿਗਰੀ ਕੋਈ ਨਹੀਂ ਹੈਗੀ।
ਹੈਂ? ਹਾਂ। ਹੈਂ?
ਦੇਖਿਓ ਚਾਚੇ ਨੂੰ ਸਭ ਪਤਾ। ਹਲੇ ਕਹਿੰਦਾ ਮੈਂ ਪਹਿਲੇ ਕਹਿੰਦਾ ਮੈਂ ਪੀਂਦਾ ਨਹੀਂ।
ਡਿਗਰੀ ਨਹੀਂ ਕੋਈ ਹਾਂ? ਉਹ ਹੁਣ ਛੱਡਤੀ ਸਾਲੀ ਪਹਿਲਾਂ ਪੀਤੀ ਉਹ ਹੈ। ਹੁਣ ਛੱਡਤੀ ਅਸੀਂ ਠੀਕ ਨਹੀਂ ਗੱਲ ਬਥੇਰੀ ਪੀਤੀ ਸਾਲੀ ਪਹਿਲਾਂ ਵੱਧ ਬਾਈ ਇਹ ਕਰਦੀ ਨਹੀਂ ਕੋਈ ਡਿਗਰੀ ਡੁਗਰੀ ਨਹੀਂ ਹੈਗੀ।
ਕਰਤੀ ਆ ਤਾਂ ਹੀ ਦੱਸਦੇ ਆ ਵੀ ਪਾਣੀ ਭਾਈ ਵੱਧ ਪਾਈ। ਹਾਂ
ਦੂਰੀ ਪਤਾ ਲਿਖਿਆ ਪਾਉਂਦਾ ਵੀ ਇੰਨੀ ਕਪੈਸਿਟੀ ਇਹਦੀ।
ਹੂੰ
ਇਹਦਾ ਕੋਈ ਪਤਾ ਨਹੀਂ ਹੈਗਾ।
ਨਹੀਂ ਉਹਦੇ ਵੈਸੇ ਤਾਂ ਕੋਈ ਹੈ ਹੀ ਨਹੀਂ ਡਿਗਰੀ ਨਹੀਂ ਹੈਗੀ ਕੋਈ ਕੋਈ ਡਿਗਰੀ ਨਹੀਂ ਇਹਦੀ ਤਾਂ
ਆਹ ਹਿਲਾ ਕੇ ਰੱਖ ਦਿੰਦੀ ਐ। ਇਹਦੀ ਪਹਿਲੇ ਤੋੜਦੀ ਹੁੰਦੀ ਐ ਮੈਂ ਕਹਿੰਦੀ ਪਿੱਛੇ ਹਟ ਜਾ ਹੁਣ ਪੈਗ ਪਾਇਆ ਪਿਆ।
ਹੂੰ।
ਹੈ ਕਿ ਨਹੀਂ? ਆਹ।
ਆਹ ਟਰੈਕਟਰ ਦੀ ਆਵਾਜ਼ ਜੇਸੀਬੀ ਬਾਬਾ ਵਰਗੀ ਆ ਚੇ
ਉਹਦੀ ਹਾਂ ਇੱਕ ਨਹੀਂ ਹੈ
ਹੈ ਆਪਣੇ ਪਹਿਲੇ ਦੀ ਨਾ ਅਲੀ ਇਹ ਆਵਾਜ਼ ਸੋਹਣੀ ਬਹੁਤ ਲੱਗਦੀ ਆ।
ਇੱਕ ਨਹੀਂ ਆਪਣੇ ਪਹਿਲੇ ਟਰੈਕਟਰ ਦੀ ਹੈ, ਪਹਿਲਾਂ ਪਾਇਆ ਹੋਇਆ ਇੱਕ ਨਹੀਂ ਬੋਲਦਾ ਤਾ। ਹਾਂ। ਠੀਕ ਹੈ ਨਿਬੜ ਗਿਆ ਫਿਰ ਵੀ।
ਹਾਂ ਹਾਂ, ਵਧੀਆ।
ਹੂੰ ਚਲੋ ਹੁਣ ਗੁ- ਗੁੱਜਰਾਂ ਨੂੰ ਦੇਖ ਮਾਰਦੇ ਕਟਰ ਕਿ ਨਹੀਂ।
ਹਮਨੇ ਬੜਾ ਮੀਂਹ ਦਾ ਕਿਆ ਪਤਾ ਸਵੇਰ ਦੀ ਯਾਰ। ਲੈ ਤੇ ਯਾ ਕਰਦਾ ਉਹਨੂੰ ਫੋਨ ਕਰਦਾ ਮੈਂ।
ਹਾਂ?
ਗੁੱਜਰ ਨੂੰ ਫੋਨ ਕਰਦਾ।
ਹੋਰ ਕੀ ਕਰ ਲਾ
ਸਵੇਰ ਦੀ ਜਾਨ ਹ- ਹ- ਹਲਕ ਚ ਆਈ ਹੋਈ ਆ। ਮੀਂਹ ਨਾ ਅੱਜ ਮੀਂਹ ਨਾ ਅੱਜ ਆ ਮੁੱਕਿਆ। ਠੀਕ ਨੀ ਚਲੋ ਚਲੀਏ।
ਠੀਕ ਹੈ ਚੱਲ ਚੱਲੀਏ।